ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਤੇ ਛੋਟੇ ਬੱਚੇ, ਜਿਵੇਂ ਕਿ ਜਿਹੜੇ ਪਹਿਲੀ ਕਲਾਸ ਵਿੱਚ ਆ, ਦੂਜੀ ਵਿੱਚ, ਉਹਨਾਂ ਨੂੰ ਆਪਾਂ ਪੰਜਾਬੀ ਦੇ ਵਿੱਚ 1 ਤੋਂ ਲੈ ਕੇ 20 ਤੱਕ ਗਿਣਤੀ ਕਰਾਉਣ ਲੱਗੇ ਹਾਂ ਤੇ ਬਹੁਤ ਹੀ ਸੌਖੀ ਆ, ਆਸਾਨ ਤਰੀਕੇ ਨਾਲ। ਚਲੋ ਬੱਚਿਓ, ਬੋਲੋ ਫਿਰ। ਈੜੀ, ਈੜੀ ਨੂੰ ਸਿਹਾਰੀ, ਉੱਪਰ ਆਦਕ, ਕੱਕਾ ਇੱਕ, ਦੱਦੇ ਨੂੰ ਹੋੜਾ ਦੋ, ਤੱਤੇ ਨੂੰ ਸਿਹਾਰੀ, ਉੱਪਰ ਟਿੱਪੀ, ਨੰਨਾ ਤਿੰਨ, ਚੱਚੇ ਨੂੰ ਕੰਨਾ ਚਾ, ਰਾਰਾ ਚਾਰ। ਪੱਪੇ ਤੇ ਟਿੱਪੀ, ਜੱਜਾ ਪੰਜ, ਛੱਛੇ ਨੂੰ ਲਾਵਾਂ ਛੇ, ਸੱਸੇ ਤੇ ਆਦਕ, ਤੱਤਾ ਸੱਤ। ਜਿੰਨਾ ਜੀ ਆਪਾਂ ਬੋਲੂਗੇ ਨਾ, ਪੰਜਾਬੀ ਹੋਵੇ ਜਾਂ ਇੰਗਲਿਸ਼, ਕੁਛ ਵੀ ਹੋਵੇ, ਸਪੈਲਿੰਗਾਂ ਨੂੰ ਬੋਲਾਂਗੇ, ਉਨਾ ਆਪਾਂ ਨੂੰ ਜ਼ਿਆਦਾ ਹੀ ਆਉਣਾ। ਠੀਕ ਆ ਬੱਚਿਓ? ਤੀਰਥ, ਠੀਕ ਆ ਨਾ? ਆੜੇ ਤੇ ਆਦਕ, ਠੱਠਾ ਅੱਠ। ਨੰਨਾ, ਨੰਨੇ ਨੂੰ ਕਨੌੜਾ, ਉੱਪਰ ਬਿੰਦੀ ਨੌ, ਦੱਦਾ, ਸੱਸਾ 10। ਆਪਣੀ ਇਹ 10 ਤੱਕ ਹੋ ਗਈ। 1, 2, 3, 4, 5, 6, 7, 8, 9, 10। ਚਲੋ ਇੱਧਰ ਦੇਖੋ ਹੁਣ 11 ਦੇ ਸਪੈਲਿੰਗ। ਗੱਗੇ ਨੂੰ ਸਿਹਾਰੀ, ਆੜੇ ਨੂੰ ਕੰਨਾ, ਰਾਰੇ ਨੂੰ ਕੰਨਾ, ਉੱਪਰ ਬਿੰਦੀ 11। 12, 12 ਹੈ ਨਾ, ਪਹਿਲਾਂ ਇਹਨੂੰ ਪੜ੍ਹੋ 12। 12 ਦੇ ਕਿਆ ਅੱਖਰ ਨਿਕਲਦੇ ਆ ਮੂੰਹ ਚੋਂ? ਬੱਬੇ ਨੂੰ ਕੰਨਾ ਵਾ, ਰਾਰੇ ਨੂੰ ਕੰਨਾ ਰਾ, ਉੱਪਰ ਬਿੰਦੀ 12। ਤੱਤੇ ਨੂੰ ਲਾਵਾਂ ਤੇ, ਰਾਰੇ ਨੂੰ ਕੰਨਾ ਰਾ, 13। ਚੱਚੇ ਨੂੰ ਹੋੜਾ ਚੋ, ਸੌਰੀ, ਚੱਚੇ ਨੂੰ ਕਨੌੜਾ, ਦੱਦੇ ਨੂੰ ਕੰਨਾ ਦਾ, 14। 15, ਪਹਿਲਾਂ ਇਹਨੂੰ ਪੜ੍ਹੋ 15। ਪੱਪਾ, ਪੱਪੇ ਤੇ ਟਿੱਪੀ, ਦੱਦਾ, ਰਾਰੇ ਨੂੰ ਕੰਨਾ, ਉੱਪਰ ਬਿੰਦੀ 15। ਹੁਣ ਇਹ ਕਿਆ ਹੈ ਦੱਸੋ? 16। ਸੱਸੇ ਨੂੰ ਹੋੜਾ ਸੋ, ਲੱਲਾ ਸੋ, ਹਾਹੇ ਦੇ ਪੈਰ 'ਚ ਪਾ ਦਿਓ ਲੱਲੇ ਦੇ, ਤੇ ਲੱਲੇ ਨੂੰ ਕੰਨਾ ਲਾ, 16। 17 ਦੇ ਦੇਖੋ।
ਸੱਸਾ, ਤੱਤੇ ਨੂੰ ਕੰਨਾ ਤਾ, ਰਾਰੇ ਨੂੰ ਕੰਨਾ, ਉੱਪਰ ਬਿੰਦੀ 17। ਆੜਾ, ਠੱਠੇ ਨੂੰ ਕੰਨਾ, ਰਾਰੇ ਨੂੰ ਕੰਨਾ ਰਾ, ਉੱਪਰ ਬਿੰਦੀ 18। 19 ਦੇ। ਊੜੇ ਨੂੰ ਔਂਕੜੇ ਊ, ਉੱਪਰ ਆਦਕ, ਨੰਨੇ ਨੂੰ ਬਿਹਾਰੀ ਨੀ, 19। ਵਾਵੇ ਨੂੰ ਬਿਹਾਰੀ ਵੀ, ਹਾਹਾ 20। ਲਓ ਜੀ, ਆਪਾਂ ਨੇ ਕਰਤੀ 1 ਤੋਂ ਲੈ ਕੇ 20 ਤੱਕ ਗਿਣਤੀ।